ਲੈ ਵੀ ਸੱਜਣੋ, ਅੱਜ ਸਾਡਾ ਬਹੁਤ ਪਿਆਰਾ ਸੱਜਣ ਆਇਆ। ਇਹਨੂੰ ਕਹਿੰਦੇ ਜਗਮੀਤ ਸਿੰਘ ਮੰਡੀ।
ਸਤਿ ਸ੍ਰੀ ਅਕਾਲ।
ਕਿਸੇ ਨੂੰ ਕਹਿੰਦੇ ਧਾਲੀਵਾਲ, ਕਿਸੇ ਨੂੰ ਕਹਿੰਦੇ ਆ ਬਰਾੜ, ਕਿਸੇ ਨੂੰ ਕਹਿੰਦੇ ਆ ਸਿੱਧੂ। ਇਹ ਬੰਦੇ ਦਾ ਨਾਂ ਧਾਲੀਵਾਲ ਸਿੰਘ ਮੰਡੀ ਆ, ਨਹੀਂ ਜਗਮੀਤ ਸਿੰਘ ਮੰਡੀ।
ਠੀਕ।
ਇਹ ਮੰਡੀ ਮੰਡੀ ਇਹਦੇ ਨਾਂ ਦੇ ਨਾਲ ਤਖੱਲਸ ਆ ਜਿਹੜਾ, ਮੰਡੀ ਕਿਵੇਂ ਲੱਗ ਗਿਆ, ਪਹਿਲਾਂ ਮੈਂ ਤੁਹਾਨੂੰ ਇਹਦਾ ਹੀ ਖੁਲਾਸਾ ਕਰ ਦਿਆਂ, ਬਾਹਲਾ ਲੰਮਾ ਸਮਾਂ ਨਹੀਂ ਲਾਉਂਦਾ ਮੈਂ। ਇਹ ਬੰਦਾ ਨਾ ਸੱਜਣੋਂ ਤੁਰੀ ਫਿਰਦੀ ਮੰਡੀ ਬਣ ਗਿਆ ਅਸਲ ਦੇ ਵਿੱਚ। ਇਹ ਸੱਜਣ ਨਾ ਕੀ ਬਣ ਗਿਆ, ਮੈਂ ਤੁਹਾਨੂੰ ਦੱਸਦਾ ਗੱਲ। ਇਹ ਬੰਦੇ ਨੂੰ ਕੋਈ ਵੀ ਬੰਦਾ ਫੋਟੋ ਵੀਡੀਓ ਭੇਜੋ ਤੇ ਘੋੜਾ, ਬੱਕਰਾ, ਮੱਝ, ਗਾਂ ਪੰਜਾਂ ਮਿੰਟਾਂ ਤੋਂ ਅੰਦਰ ਅੰਦਰ ਬਕਾ ਦਿੰਦਾ। ਠੀਕ ਹੈ ਕਿ ਨਹੀਂ? ਮਤਲਬ ਬਹੁਤ ਕਮਾਲ ਇਹਦਾ। ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਤੇ ਤੁਸੀਂ ਦੇਖੋਗੇ ਨਾ ਤੇ ਬਹੁਤ ਵਧੀਆ ਰੇਟ 'ਚ ਪੰਜਾਂ ਸੱਤਾਂ ਮਿੰਟਾਂ 'ਚ ਅੜੇ ਅੜੇ ਕੇਸ ਕੱਢਿਆ। ਜਗਮੀਤਿਆ, ਇੱਕ ਤੈਨੂੰ ਕੰਮ ਦੀ ਤੇ ਖੁਸ਼ੀ ਵਾਲੀ ਗੱਲ ਦੱਸਦਾ, ਕੁਛ ਗੱਲਾਂ ਤੇ ਤੇਰੇ ਤੋਂ ਲੁਕੋ ਲੂੰਗਾ, ਕੁਛ ਤੈਨੂੰ ਸੱਚੀਆਂ ਦੱਸ ਦੂੰ ਵੀ ਆਪਣੀ ਜਿਹੜੀ ਜੁਗਨੀ ਆ ਮੱਲਾ ਇਹ ਗੱਭਣ ਹੈ,
ਹਾਂਜੀ, ਚਲੋ ਬਹੁਤ ਵਧਾਈਆਂ ਹੋਣ ਤੁਹਾਨੂੰ।
ਹਨਾ? ਠੀਕ ਹੈ ਨਾ?
ਬੜਾ ਮੰਨ ਗਏ, ਮੈਂ ਤੁਹਾਨੂੰ ਬੜੇ ਵਾਰੀ ਕਿਹਾ ਵੀ ਗੱਭਣ ਕਰਾ ਲਓ, ਆਖਰ ਨੂੰ ਤੁਹਾਡੇ ਮਨ 'ਚ ਇਹ ਗੱਲ ਆਈ ਵੀ ਹੁਣ ਗੱਭਣ ਕਰਾਉਣ ਦਾ ਸਮਾਂ ਆ ਗਿਆ।
ਜਿਵੇਂ ਮੈਂ ਤੈਨੂੰ ਪਰਦੇ ਨਾਲ ਦੱਸੂਗਾ ਕਿ ਕੀ ਤੂੰ ਆ, ਉਵੇਂ ਹੀ ਤੂੰ ਮੈਨੂੰ ਪਰਦੇ ਨਾਲ ਇੱਕ ਗੱਲ ਦੱਸੀ ਵੀ ਆ। ਬਾ ਮੈਂ ਤੇਰੀ ਉਹ ਗੱਲ ਰੱਖ ਲੂੰ, ਤੂੰ ਮੇਰੀ ਇਹ ਰੱਖ।
ਬਿਲਕੁਲ ਇਹ ਰੱਖ ਲਈ, ਸਹੀ ਗੱਲ।
ਸਹੀ ਆ? ਹਾਂ, ਕੈਲੀ ਨੂੰ ਆਪਾਂ ਕੋਸ਼ਿਸ਼ ਕਰਾਂਗੇ ਕਿ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਆਪਾਂ ਇੱਕ ਬੱਚਾ ਹੋਰ ਲਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਰਿਟਾਇਰ ਕਰ ਦਿਆਂਗੇ।
ਫੇਰ ਬੱਚਾ ਲੈਣਾ।
ਹਜੇ ਕੋਈ ਬਹੁਤੀ ਉਮਰ ਨਹੀਂ, ਬਾਰਾਂ ਤੇਰਾਂ ਸਾਲ ਦੀ ਉਮਰ ਹੈਂ।
ਲੈ ਬਈ ਕੱਦ ਵਾਲੇ ਜੱਜਮੈਂਟ ਲਾ ਲਓ ਬਈ, ਹੁਣ ਕੱਦ ਵਾਲਿਆਂ ਨੂੰ ਕਹੋ ਜੱਜਮੈਂਟ ਲਾ ਲਓ। ਲੈ ਹੁਣ ਕੋਈ ਲੁੱਕ ਨਹੀਂ ਲੁਕੋ ਨਹੀਂ।
ਕੱਦ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਇਹ ਸੱਠ ਸਾਢੇ ਸੱਠ ਇੰਚ ਦੀ ਹੋਊ।
ਆ ਵੇ ਆ ਵੇ, ਬਸ ਦੇਖ ਲੈਣਗੇ ਹੁਣ ਬਾਈ, ਵੇਖ ਕੇ ਆਪੇ ਦਰਸ਼ਕ ਆਪਾਂ ਨੂੰ ਦੱਸ ਦੇਣਗੇ ਵੀ ਕਿੰਨੀ ਉੱਚੀ।
ਹੈਂ ਜਗਮੀਤ? ਹਾਂ ਵੀ ਜਿੰਨਾ ਕੁ ਮੇਰਾ ਅੰਦਾਜ਼ਾ ਵੀ, ਹੈਂ ਜਗਮੀਤ ਤੇ ਮਾੜਾ ਜਿਹਾ ਦੇਖੀਗਾ ਵੀ ਸੱਠ ਕੁ ਇੰਚ ਹੋਊਗੀ ਇਹ, ਹਨਾ?
ਇੱਕ ਮਿੰਟ ਰੁਕ ਜਾਓ। ਆਹ ਵੇਖ ਲਓ। ਹੂੰ,
ਚਲੋ ਚਲੋ ਹਾਂ ਜੀ, ਹਾਂ ਚਲੋ।
ਤੁਹਾਡੇ ਸਾਹਮਣੇ ਆਪਾਂ ਦੱਸਣਾ ਨਹੀਂ ਕਿਸੇ ਨੂੰ, ਸ਼ਬਦਾਂ 'ਚ ਅਗਲਾ ਆਪੇ ਜੱਜਮੈਂਟ ਲਾਊ।
ਇੱਕ ਕੰਮ ਹੁਣ ਹੋਰ ਕਰਦੇ ਜਗਮੀਤਿਆ, ਤੂੰ ਬੰਦਾ ਜਿੰਨਾ ਘੈਂਟ ਯੂਟਿਊਬਰ ਬਣ ਚੁੱਕਿਆ, ਜਾਨਵਰ ਇਹ ਬੰਦੇ ਦਾ ਨਾ ਪੇਜ ਆ ਜਗਮੀਤ ਸਿੰਘ ਧਾਲੀਵਾਲ ਹੀ ਫਾਲੋ ਕਰ ਲਗੇ।
ਹਾਂਜੀ ਹਾਂ, ਜਗਮੀਤ ਧਾਲੀਵਾਲ।
ਜਗਮੀਤ ਧਾਲੀਵਾਲ ਨੂੰ ਤੁਸੀਂ ਫਾਲੋ ਕਰ ਲਓ ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਤੇ। ਸੱਚੀ ਜੇ ਕੋਈ ਤੁਸੀਂ ਜਾਨਵਰ ਵੇਚਣਾ ਹੁੰਦਾ ਤਾਂ ਇਸ ਬੰਦੇ ਨਾਲ ਸੰਪਰਕ ਕਰੋਗੇ, ਪੰਜਾਂ ਮਿੰਟਾਂ, ਚੌੜ ਵਾਲੀ ਗੱਲ ਨਹੀਂ, ਸੀਰੀਅਸ ਗੱਲ ਕਰ ਰਿਹਾ, ਇਹ ਬੰਦਾ ਪੰਜਾਂ ਮਿੰਟਾਂ ਦੇ ਵਿੱਚ ਤੁਹਾਡਾ ਕੰਮ ਬਿਲੇ ਲਾ ਦੂ। ਪਰ ਬੰਦੇ ਦੇ ਵਿੱਚ ਗੁਣ ਇੱਕ ਨਹੀਂ, ਬਹੁਤ ਜ਼ਿਆਦਾ ਗੁਣ ਆ।
ਜਗਮੀਤ, ਤੇ ਘੋੜੇ ਦੀ ਚਾਲ ਪਰਖ ਕੇ ਦੇ ਸਾਨੂੰ ਕਿਵੇਂ। ਕਿਸੇ ਦਿਨ ਪ੍ਰਭ ਵੀ ਸੱਦਣਾ ਆਪਾਂ, ਅੱਜ ਆਪਾਂ ਪ੍ਰਭ ਨੂੰ ਮਿਲ ਕੇ ਆਏ ਆ ਤੇ ਅੱਜ ਜਗਮੀਤੇ ਨੂੰ ਇੱਕ ਥਾਂ ਦੇ ਹੋਰ ਦਰਸ਼ਨ ਕਰਾ ਕੇ ਆਏ, ਗੁਰਦੁਆਰਾ ਜਾ ਕੇ ਬਾਬਾ ਢੱਕੀ ਸਾਹਿਬ ਵਾਲਿਆਂ ਦੇ ਜਾ ਕੇ ਆਏ, ਬਾਬਾ ਦਰਸ਼ਨ ਸਿੰਘ ਹੁਣਾਂ ਦੇ ਇੱਕ ਢੱਕੀ ਦੇ ਵਿੱਚ ਜੰਗਲ ਦੇ ਵਿੱਚ ਮੰਗਲ ਲਾਏ ਹੋਏ ਆ, ਉੱਥੇ ਜਾ ਕੇ ਆਏ ਹੈਂ।
ਚੱਲ ਚਲੋ ਚੱਲਦੇ ਹਾਂ। ਟੱਕੀ ਸਾਹਿਬ ਦੰਦੀ ਵੜਦਾ ਨਾ ਇਹ, ਦੰਦੀ ਵੜਦਾ ਹੋਰ ਇਹਦਾ ਕੋਈ ਚੌੜ ਕਰ ਮਹਿੰਗੀ ਪੈ ਜਾਂਦੀ।
ਹਾਂ, ਚੌੜ ਕਰਦਾ ਤੇ ਪਰ ਇਹਦੀ ਚੌੜ ਬਹੁਤ ਮਹਿੰਗੀ ਪੈ ਜਾਂਦੀ ਆ ਸੱਜਣਾ, ਦੰਦੀ ਬਹੁਤ ਭੈੜੀ ਵੱਢਦਾ। ਜਗਮੀਤ ਭਾ ਲਗਾਮ। ਇੱਕ ਗੱਲ ਹੋਰ ਆ ਪੁੱਤ, ਆ ਫੜ ਕੈਮਰਾ, ਮੈਂ ਪਾਉਣਾ।
ਚਲੋ
ਕੋਈ ਵਿਚਾਰ ਆਪਣਾ ਹੋਇਆ ਤਾਂ ਦੱਸ ਦੀ ਇਹਦੇ ਬਾਰੇ।
ਕੋਈ
ਪਰ ਇੱਕ ਮੌਜ ਆ, ਇਹ ਲਗਾ ਲਗਾਮ ਦਾ ਚੋਰ ਨਹੀਂ ਬੰਦਾ, ਇਹ
ਹਾਂ
ਜਾਨ ਦਾ ਸਵਾਰੀ ਦਾ ਬਿਲਕੁਲ ਚੋਰ ਨਹੀਂ।
ਹੂੰ
ਮੈਂ ਕਿੱਥੇ ਲੈ ਕੇ ਆਇਆ ਲਗਾਮ ਤੇ ਇਹ ਕਿੱਥੇ ਆ ਗਿਆ।
ਇਹ ਵੀ ਜਾਨਵਰ ਨੂੰ ਵੀ ਖੁੱਲਾ ਰਹਿਣਾ ਪਸੰਦ ਹੁੰਦਾ, ਯਾਨੀ ਕਿ ਬਾਹਰਲਾ ਮਾਹੌਲ ਵੇਖਣਾ।
ਹਾਂ
ਜਿਵੇਂ ਆਪਾਂ ਰਾਈਡ ਕਰਾਉਣੇ ਉਦੋਂ ਇਹਨੂੰ ਵੀ ਆਉਣ ਵੀ ਬਾਹਰ ਜਾਣਾ, ਬਾਹਰ ਮੈਨੂੰ ਵੇਖਣ ਨੂੰ ਚੀਜ਼ਾਂ ਮਿਲਦੀਆਂ।
ਹੁਣ ਹੁਣ ਦੇਖ ਹਨਾ, ਹੁਣ ਤੂੰ ਦੇਖ ਕਿ ਇਹ ਕੀ ਹੋ ਗਿਆ ਕਿ ਇਹਨੇ ਮੈਂ ਇਹਦੇ ਲਗਾਮ ਇੱਥੇ ਪਾਉਣੀ ਮੈਂ ਕਿਉਂ ਪਸੰਦ ਕਰਦਾ, ਜੇ ਅੰਦਰ ਜਾਣਾ ਤਾਂ ਮੈਨੂੰ ਬੂਟ ਪਾਉਣੇ ਪੈਂਦੇ ਆ ਕਿਉਂਕਿ ਪੈਰ ਨਾ ਮਿੱਧਦੇ।
ਹਾਂ, ਬੂਟ ਪਾਉਣੇ ਪੈਂਦੇ, ਪੈਰ ਮਿੱਧ ਦਿੰਦਾ।
ਪਰ ਬਹੁਤ ਵਾਰੀ ਆਪਾਂ ਪਿੰਡਾਂ ਵਾਲੇ ਬੂਟ ਪਾਉਂਦੇ ਨਹੀਂ, ਘੋੜਾ ਪੈਰ ਮਿੱਧਦਾ।
ਹਾਂ ਹਾਂ
ਇਹਦੀ ਇਹ ਮੌਜ ਆ ਕਿ ਲਗਾਮ ਲੈ ਕੇ ਆਓ, ਕਿਤੇ ਫਿਰਦਾ ਇਹਨੇ ਇੱਥੇ ਆ ਕੇ ਮੂੰਹ ਟੱਡ ਕੇ ਐ ਲਗਾਮ ਪਵਾ ਲੈਣੀ।
ਹਾਂ ਇਹ ਬਹੁਤ ਮੈਂ ਜਾਨਵਰ ਵੇਖਿਆ, ਯਾਨੀ ਕਈ ਜਾਨਵਰ ਇੰਨੇ ਅੜੀ ਕਰਦੇ ਆ ਨਾ, ਬੰਦਾ ਤੇ ਲਗਾਮ ਪਾਉਂਦਾ ਪਾਉਂਦਾ ਹੀ ਪਰੇਸ਼ਾਨ ਹੋ ਜਾਂਦਾ।
ਹੂੰ
ਬਾਕੀ ਗੱਲ ਚੜ੍ਹਨੀ ਤਾਂ ਬਾਅਦ ਦੀ ਗੱਲ ਆ, ਭਲਾਂ ਦੀ ਸਵਾਰੀ ਚੰਗੀ ਕਰਾਉਂਦਾ, ਪਰ ਲਗਾਮ ਤੋਂ ਬੰਦਾ ਯਾਰ ਕਹਿੰਦਾ ਬੜੀ ਔਖੀ ਹੈ ਲਗਾਮ ਪਾਉਣੀ, ਕਹਿੰਦਾ ਇਹ।
ਹੂੰ ਮੈਂ ਆਹ ਫਿੱਟ ਕਰ ਲਾਂ।
ਠੀਕ ਹੈ, ਆਪਾਂ ਪੂਰੀ ਰਾ
ਹੁਣ ਬਹੁਤ ਸਾਰੇ ਸੱਜਣ ਪੁੱਛਣਗੇ ਕਿ ਇਹ ਇਹਦਾ ਫਾਇਦਾ ਤੁਹਾਨੂੰ ਬਿੰਦਕ ਨੂੰ ਪਤਾ ਲੱਗੂਗਾ, ਖੁੱਲ ਗਈ ਓਏ।
ਇਹ
ਇਹਦਾ ਫਾਇਦਾ ਤੁਹਾਨੂੰ ਬਿੰਦਕ ਨੂੰ ਪਤਾ ਲੱਗੂਗਾ ਜਦੋਂ ਜਗਮੀਤਾ ਰਾਈਡ ਕਰਦਾ ਹੋਊਗਾ ਤੇ ਅਸੀਂ ਗੱਲ ਕਰਦੇ ਹੋਵਾਂਗੇ। ਅਸਲ ਦੇ ਵਿੱਚ ਨਾ ਮੈਂ YouTube ਤੇ ਜਿੰਨੇ ਬੰਦੇ ਮੈਂ ਦੇਖਦੇ ਆ ਉਹਨਾਂ ਨੂੰ ਮੈਂ ਇੱਕ ਗੱਲ ਦੱਸ ਚੁੱ ਦੱਸ ਚੁੱਕਿਆ ਵੀ ਸੱਜਣੋ, ਇਹ ਕੰਮ ਤੇ ਆਪਣੇ ਲੱਗੇ ਆ ਰੁਪਈਏ, ਤੇ ਰੁਪਈਏ ਪੂਰੇ ਨਹੀਂ ਹਜੇ ਹੋਏ। ਹੈਂ, ਜਿੱਦੇ ਰੁਪਈਏ ਪੂਰੇ ਹੋ ਗਏ ਉਦੋਂ ਐਵੇਂ ਦੀਆਂ ਬੂੜੋ ਵੀਡੀਓ ਹਟ ਜਾਂਗੇ ਪਾਉਣੋਂ। ਤੇ ਰੁਪਈਆ ਲੱਗਿਆ ਸਾਰੇ ਢਾਂਚੇ ਦੇ ਬਾਹਠ ਤਰੇਹਠ ਹਜ਼ਾਰ ਤੇ ਡਾਲਰ ਹਜੇ ਤੱਕ ਬਣਿਆ ਤੀਹ। ਆ ਵੀਡੀਓ ਸਾਰੀਆਂ ਵੀਡੀਓ ਪਾ ਕੇ ਤੇ ਮੈਂ ਤਾਂ ਬਾਈ ਪੂਰੇ ਕਰੂੰਗਾ, ਭਾਵੇਂ ਮੈਨੂੰ ਸਾਲ ਲੱਗ ਜੇ, ਗਿਣੀ ਜਾਨਾ, ਜਿੱਦੇ ਪੂਰੇ ਹੋ ਗਏ ਉਹਦੇ ਕੋਈ ਢਾਂਚਾ ਨਵਾਂ ਲਿਆਵਾਂਗੇ। ਮੈਂ ਇਹ ਚੀਜ਼ ਬਹੁਤ ਕਮਾਲ ਆ। ਇੱਕ ਗੱਲ ਹੋਰ ਆ ਜਗਮੀਤ, ਤੇ ਲੋਕ ਜਦੋਂ ਮੈਂ ਜਾਨਾ ਲੋਕ ਦੇਂਦੇ ਬਹੁਤ ਆ ਵੀ ਇਹਦੇ ਮੱਥੇ ਤੇ ਲੱਗਿਆ ਕੀ ਆ।
ਹਾਂਜੀ
ਗੱਡੀਆਂ ਤੇ ਕੈਮਰੇ ਲੱਗੇ ਦੇਖਿਆ ਸਭ ਕਾ ਤੇ ਵੀ ਬੰਦੇ ਤੇ ਕੈਮਰਾ ਕਿਹੜੀ ਗੱਲ ਤੋਂ ਲੱਗਿਆ, ਉਹ ਬਹੁਤ ਦੇਖਦੇ ਆ ਲੋਕ। ਇਹ ਮੱਥੇ ਤੇ ਲੱਗ ਜਾਣਾ ਤੇਰੇ ਮੇਰੇ, ਗੱਲਬਾਤ ਸਿਰਾ ਹੋ ਜਾਣੀ ਹੈ ਜਗਮੀਤ।
ਹਾਂ
ਤੇ ਪਾਈਏ ਕਾਠੀ,
ਪਾਓ, ਚਲੋ ਕਾਠੀ ਲਿਆਓ ਤੁਸੀਂ।
ਪਾ ਲਈਏ ਕਾਠੀ, ਇੱਕ, ਇੱਕ ਮਿੰਟ ਰੁਕ ਜੀਏ, ਕਰ ਲਾ।
ਬੰਦ ਕਰ ਲਾਂ।
ਲੈ ਵੀ ਜਗਮੀਤਿਆ, ਮੈਕ ਤੇਰੇ ਮੈਕ ਤੇਰੇ ਲੱਗਿਆ ਵਾ।
ਐਂ ਦੀ ਜਾਣਾ ਅੱਜ? ਹਾਂਜੀ, ਮੈਂ ਇੱਕ ਲੱਗਿਆ ਹੋਇਆ। ਮੈਨੂੰ ਦੱਸੋ ਕਿਹੜੀ ਕਿਹੜੇ ਪਾਸੇ ਦੀ ਜਾਣਾ? ਐਂ ਦੀ ਘੁੰਮਿਆ ਵਾ ਮੈਂ?
ਆਪਾਂ ਖੇਤ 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 ਖੇਤ।
ਚਲੋ ਫਿਰ ਆ ਜਾਓ, ਆ ਜਾਓ ਤੁਸੀਂ।
ਮੈਂ ਵੀ ਇਹਨੂੰ ਸਿਰ ਤੇ ਲਾ ਲਾ ਆਪਦੇ ਮੈਕ ਨੂੰ।
ਬਾਈ ਕਰੀ ਮਾੜਾ,
ਅੱਜ ਉਹ ਮੁੰਡਾ ਆਇਆ ਵਾ ਪੁੱਤ, ਅੱਜ ਉਹ ਆਇਆ ਵਾ। ਆ ਸਾਡਾ ਮੁੰਡਾ ਬੰਬੇ ਤੋਂ ਆਇਆ ਵਾ, ਬੰਬੇ ਤੋਂ। ਘੋੜੇ ਦਾ ਉਹਨੂੰ ਬਹੁਤ ਸ਼ੌਂਕ ਆ ਬੰਬੇ ਵਾਲੇ ਮੁੰਡੇ ਨੂੰ। ਬੰਬੇ ਵਾਲਾ ਅੱਜ ਦਾ ਮੁੰਡਾ ਚਲਾਓ ਰਿਕਾਰਡਿੰਗ। ਲੈ ਵੀ ਆਪਾਂ ਲਾ ਲਿਆ ਬੁੱਟ ਤੇ ਕੈਮਰਾ। ਜਗਮੀਤਾ ਸਾਡਾ ਪਤਾ ਨਹੀਂ ਕਿੱਧਰ ਉੱਠ ਗਿਆ ਘੋੜਾ ਲੈ ਕੇ। ਤੇ ਅੱਜ ਨਾ ਜਦੋਂ ਘੋੜਾ ਲੈ ਕੇ ਨਿਕਲੇ ਆ ਤੇ ਮੌਸਮ ਵੀ ਵਧੀਆ ਬਣ ਗਿਆ। ਆਹ ਤਾਂ ਜਮਾਂ ਹੀ ਸਿਰਾ ਹੋ ਗਿਆ ਕੰਮ। ਅੱਜ ਘੋੜੇ ਦੀਆਂ ਦੌੜਾਂ ਕਰਾਉਣ ਦਾ ਇਰਾਦਾ ਉਹ ਹੋ ਜਾਂਦਾ, ਉਹ ਹੋ ਜਾਂਦਾ ਸਾਹਮਣੇ। ਮੈਂ ਇੱਕ ਮਿੰਟ, ਹੋ ਜਾਂਦਾ। ਤੁਹਾਡੇ ਕੈਮਰੇ 'ਚ ਆ ਗਿਆ ਹੋਊਗਾ ਬਾਹ ਲੱਗਦੀ ਘੋੜਾ। ਆ ਗਿਆ ਜਗਮੀਤਿਆ।
ਤੁਸੀਂ ਦੇਖ ਸਕਦੇ ਹੋ।
ਜਗਮੀਤਿਆ, ਅੱਜ ਜੇ ਤਾਂ ਤੈਨੂੰ ਸਿੱਟਤਾ ਫਿਰ ਤਾਂ ਫੇਲ ਆ।
ਠੀਕ ਹੈ,
ਜੇ ਜਗਮੀਤਿਆ ਤੂੰ ਘੋੜੇ ਨੂੰ ਸੱਟ ਲਿਆ ਫਿਰ ਤੂੰ ਵੀ ਫੇਲ ਆ।
ਹੁਣ ਨਹੀਂ ਡਿੱਗਦੇ, ਕੋਈ ਚੱਕਰ ਹੀ ਨਹੀਂ।
ਜੇ ਦੋਨੇ ਕਾਮਯਾਬ ਰਹਿ ਗਏ ਫਿਰ ਵੀ ਦੋਨੇ ਕਾਮਯਾਬ ਆ। ਠੀਕ ਹੈ ਜੀ, ਠੀਕ ਆ ਭਾਈ, ਠੀਕ ਆ। ਸਤਿ ਸ਼੍ਰੀ ਅਕਾਲ ਵੀਰੇ। ਕਿਵੇਂ ਆ ਜਗਮੀਤ?
ਹਾਂ ਬਿਲਕੁਲ, ਇੱਕ ਨੰਬਰ ਲੈ, ਕੋਈ ਚੱਕਰ ਨਹੀਂ ਪਾ।
ਲਿਆ ਮੈਨੂੰ ਫੋਨ ਫੜਾ ਦੇ, ਲਿਆ ਮੈਂ ਬਣਾ ਦਿੰਦਾ ਤੁਰੇ ਜਾਂਦੇ ਦੀ ਵੀਡੀਓ। ਉੱਥੇ ਖੇਤ ਬਣਾ ਦਾਂਗੇ ਖੇਤ। ਓਏ
ਚੱਲ ਖੇਤ ਹੈਗਾ ਪ੍ਰੀਤ।
ਤੂੰ ਐਂ ਕਰ ਹੁਣ, ਤੂੰ ਆਨੰਦ ਲੈ ਮਹਾਰਾਜ। ਓਏ ਦੇਖੀਗਾ ਕੈਮਰੇ 'ਚ ਵੀਡੀਓ ਆਉਂਦੀ ਆ, ਵਿਚਾਲੇ ਜੇ ਆਉਂਦਾ ਘੋੜਾ, ਵਿਚਾਲੇ ਜੇ ਆਉਂਦਾ ਬਾਲਾ ਤਾਂ ਤਾਂ ਨਹੀਂ ਵਿਹਲਾ ਜਿਹੀ ਥਾਂ ਤਾਂ ਨਹੀਂ ਬਾਲਾ, ਸਹੀ ਹੈ ਪੂਰਾ ਆਉਂਦਾ ਨਾ, ਬਸ ਸਹੀ ਆ।
ਹਾਂ ਆਉਂਦਾ। ਹਾਂ ਹਾਂ, ਨਹੀਂ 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 ਨਹੀਂ, ਪੂਰਾ ਆਉਂਦਾ ਫਰੇਮ 'ਚ, ਸੈੱਟ ਹੈ, ਇੱਕ ਨੰਬਰ
ਬਾ ਮੈਨੂੰ ਆਏਂ ਆ ਵੀ ਫਰੇਮ 'ਚ ਆ ਜੇ ਘੋੜਾ, ਇਹ ਨਾ ਹੋਵੇ ਵੀ ਸਿਰ ਬਾਂਹ ਜੀ ਕੱਟੀ ਜਾਵੇ ਇਹਦੀ। ਵਾਹ ਵਾਹ ਵਾਹ, ਸਹੀ ਆ।
ਸੈੱਟ ਹੈ।
ਬਾਹਲਾ ਲੋੜ ਨਾ ਮੰਨ, ਲੋੜਾ ਨਾ ਮੰਨ ਵਾਲਾ ਗਵਾਹ ਨੀ। ਆਇਆ ਚੱਲਦੇ ਨਾ ਗੀਤ। ਇਹਨੂੰ ਜਗਮੀਤਿਆ ਕਿਸੇ ਥਾਂ ਦੀ ਮਰਜ਼ੀ ਲੰਘਾ ਦੀ, ਇਹਨੇ ਤੈਨੂੰ ਜਵਾਬ ਕਿਸੇ ਗੱਲ ਤੋਂ ਦੇਣਾ ਹੀ ਨਹੀਂ।
ਹੂੰ ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ।
ਕਿਵੇਂ ਆਨੰਦ ਆ ਰਿਹਾ?
ਮੈਂ ਕਹਿੰਦਾ ਆਨੰਦ ਦੀ ਗੱਲ ਤਾਂ ਤੁਸੀਂ ਪੁੱਛੋ ਹੀ ਨਾ।
ਹਾਂ
ਬੰਦਾ ਸੋਚਦਾ ਨਾ ਵੀ ਹੌਲੀ ਹੌਲੀ ਆਟੋਮੈਟਿਕ ਗੱਡੀਆਂ ਆ ਜਾਣਗੀਆਂ, ਜਿਹੜੀ ਚੀਜ਼ ਦਿਮਾਗ 'ਚ ਸੋਚ ਲਈ
ਹਾਂ
ਵੀ ਉਵੇਂ ਗੱਡੀ ਨੇ ਚੱਲਿਆ ਕਰਨਾ। ਸ਼ਾਇਦ ਮੈਨੂੰ ਧਿਆਨ ਨਾ ਹੋਵੇ ਤਾਂ ਆਈਆਂ ਵੀ ਹੋ ਸਕਦਾ ਹੋਣ ਕਿਸੇ ਨਾ ਕਿਸੇ ਦੇਸ਼ 'ਚ, ਪਰ ਇਹ ਕੁਦਰਤ ਦੀ ਆਟੋਮੈਟਿਕ ਹੈ।
ਹਾਂ, ਆਟੋਮੈਟਿਕ ਫੋਰ ਬਾਈ ਫੋਰ।
ਹੋਰ ਜਿੱਧਰ ਨੂੰ ਮਰਜ਼ੀ ਕਰਦੇ ਬੰਦਾ ਇਹਨੂੰ ਸਾਂਭਦਾ ਪਿਆਰ ਨਾਲ, ਜਿਹੜਾ ਬੰਦੇ ਨੇ ਦਿਮਾਗ 'ਚ ਸੋਚ ਲਿਆ ਨੇ ਉਹੀ ਕਰਨਾ।
ਹਾਂ
ਜੇ ਇਹਨੂੰ ਮਾੜਾ ਜਿਹਾ ਹੁਣ ਲਾ ਢਿੱਲਾ ਛੱਡ ਕੇ ਕਰ ਦਿਆਂਗੇ ਵੀ ਬਈ ਆਹ ਲੈ ਚੱਲ ਤੇਜ਼, ਤਾਂ ਆਹ ਸੀ ਲੈ ਆਹ ਵੇਖ।
ਬਿਲਕੁਲ ਬਿਲਕੁਲ ਬਿਲਕੁਲ। ਜਗਮੀਤ, ਇੱਕ ਇਹਦੀ ਹੋਰ ਮੌਜ ਆ ਬਹੁਤ ਵੱਡੀ।
ਹਾਂ
ਇਹਨੇ ਨਾ ਇਹਦੀ ਨਾ ਤੂੰ ਕਦੋਂ ਮਰਜ਼ੀ ਦੇਖ ਲਈ ਜਗਮੀਤ, ਇਹਦੀ ਪੂਛ ਵੱਲ ਨਿਗਾਹ ਮਾਰ
ਹਾਂ ਹਾਂ ਹਾਂ, ਪੂਛ ਨੇ ਚੱਕ ਕੇ ਤੁਰਨਾ।
ਇਹਦੀ, ਤੈਨੂੰ ਜਦੋਂ ਵੀ ਤੂੰ ਇਹਦੇ ਤੇ ਸਵਾਰੀ ਕਰੇਗਾ ਤੈਨੂੰ ਇਹਦੀ ਪੂਛ ਆ ਜਿਹੜੀ ਉਹ ਐਂ ਮਹਿਸੂਸ ਹੋਊਗੀ ਵੀ ਇਹ ਹੁਣੇ ਲੱਦ ਕਰੂ, ਹੁਣੇ ਲੱਦ ਕਰੂ।
ਹਾਂਜੀ, ਹਾਂ, ਚੱਕ ਕੇ ਤੁਰਦਾ ਪੂਛ।
ਹਾਂ, ਇਹ ਇੰਨੇ ਇੰਨੇ ਚਾਅ ਨਾਲ, ਇੰਨੇ ਸ਼ੌਂਕ ਨਾਲ ਤੁਰਦਾ।
ਬਾਕੀ ਚੱਕਰ ਆ। ਹਾਂਜੀ, ਇੱਕ ਚੀਜ਼ ਮੈਂ ਹੋਰ ਨੋਟ ਕੀਤੀ, ਅੱਗੇ ਵੀ ਮੈਂ ਚੜਿਆ ਤਾਂ ਹੁਣ ਨਹੀਂ ਵੀ ਨਹੀਂ ਕਰਦਾ। ਮੈਂ ਵੀਹ ਕਿਲੋਮੀਟਰ ਵੀ ਆਪਾਂ ਇੱਕ ਦਿਨ ਮੀਨੀਆਂ ਕੰਨੀ ਗੇੜਾ ਦੇ ਕੇ ਲਿਆਈ, ਜਿੱਦੇ ਤੰਨੀਆਂ ਘੋੜੀਆਂ ਲਗਾਏ ਸੀ, ਤਾਂ ਹੁਣ ਨਹੀਂ ਵੀ ਘਰੇ ਆ ਕੇ ਵੀ ਉੱਥੇ ਮੈਂ ਅੱਡੀ ਲਾਈ, ਪੂਰਾ ਥੱਲੋਂ ਨਿਕਲਦਾ ਸੀ।
ਹਾਂ, ਨਹੀਂ ਨਹੀਂ, ਇਹਨੇ ਤੂੰ ਦੇਖੀ ਜਦੋਂ ਤੂੰ ਵਾਪਸ ਮੁੜੇਗਾ ਨਾ, ਇਹਦੀ ਚਾਲ ਆਹ ਹੀ ਹੋਊਗੀ, ਭਾਵੇਂ ਤੂੰ ਵੀਹ ਕਿਲੋਮੀਟਰ ਜਾਇਆ, ਤੀਹ ਕਿਲੋਮੀਟਰ ਜਾਇਆ, ਇਹਦਾ ਚਾਅ ਆਹ ਹੀ ਹੋਊ।
ਹੂੰ
ਜੇ ਤੂੰ ਘਰੇ ਛੱਡੇਗਾ ਇਹਨੂੰ ਬਾਗਲੇ 'ਚ, ਇਹ ਇੱਕ ਵਾਰ ਉੱਥੇ ਛੜੱਪੇ ਮਾਰ ਕੇ ਤੈਨੂੰ ਦਿਖਾਊਗਾ ਵੀ ਮੇਰੇ 'ਚ ਹਜੇ ਦਮ ਹੈਗਾ।
ਹਾਂ, ਦਮ ਹੈਗਾ।
ਇਹਨੇ ਮੇਰੇ ਨਾਲ ਬਹੁਤ ਵਾਰੀ ਕੀਤੀ ਐ ਵੀ ਇਹਨੇ ਆ ਕੇ ਛੜੱਪੇ ਮਾਰ ਕੇ ਮੈਨੂੰ ਦਿਖਾਉਣਾ ਵੀ ਮੇਰੇ 'ਚ ਦਮ ਆ ਓਏ।
ਹਾਂ ਹਾਂ, ਬਿਲਕੁਲ।
ਹਾਂ,
ਹਾਂ, ਓ ਹੋ ਹੋ ਹੋ,
ਨਾ ਬੇਟਾ, ਨਾ ਬੇਟਾ, ਬੇਟਾ
ਖੜੋ ਖੜੋ
ਇੱਧਰ ਆ ਜਾ,
ਨਾ ਉਹ ਜੀ, ਉਹ ਸਾਈਕਲ ਆਉਂਦਾ ਸੀ ਨਾ ਆਟੋਮੈਟਿਕ।
ਇੱਧਰ ਆ ਜਾ ਪੁੱਤ, ਇੱਧਰ ਆ ਜਾ। ਇਹਨੂੰ ਇਹਨੂੰ ਇੱਕ ਨਾ ਜਗਮੀਤ ਆਦਤ ਆ, ਕਈ ਵਾਰੀ ਨਾ ਆਪਣੇ ਤੋਂ ਹਲਕਾ ਜਿਹਾ ਖਿੱਚਿਆ ਜਾਵੇ ਤਾਂ ਇਹਨੂੰ ਐ ਹੋਇਦਾ ਮੈਨੂੰ ਬਾਹਣ 'ਚ ਜਾਣ ਨੂੰ ਕਹਿਤਾ।
ਹਾਂ ਹਾਂ,
ਹਵਾ ਵੀ ਮੱਲਾ ਬਾਹਲੀ ਕਮਾਲ ਵਗਦੀ ਅੱਜ।
ਹਵਾ ਬੜੀ ਤੇਜ਼ ਆ ਨਾ। ਆਨੰਦ ਚਾਚਾ ਐ ਜਿਹਾ ਆਉਂਦਾ,
ਹਾਂ ਹਾਂ
ਸਮਝ ਲੈ ਵੀ ਪੀਂਘ ਤੇ ਬੈਠੇ ਹੈਗੇ। ਉਹ ਜਦੋਂ ਪੀਂਘ ਨੂੰ ਹਵਾ 'ਚ ਛੱਡੀ ਦਾ ਤਾਂ ਹਲਾਰਾ ਜਾਂਦਾ, ਹਵਾ ਤੇਜ਼ ਚੱਲਦੀ ਐ ਤੇ ਉਹ ਆਨੰਦ ਜਿਹਾ ਆਉਂਦਾ ਬਾਈ।
ਹਾਂ ਯਾਰ, ਇਹਨੂੰ ਇਹਨੂੰ ਨਾ ਮੈਨੂੰ ਤਾਂ ਹੁਣ ਪਤਾ ਲੱਗ ਗਿਆ, ਇਹਨੂੰ ਮਸਟੈਂਗ ਇਹਨੂੰ ਕਹਿੰਦੇ ਆ।
ਵਾਕਈ ਮਸਟੈਂਗ ਇਹਨੂੰ ਕਹਿੰਦੇ ਆ।
ਇਹ ਮਸਟੈਂਗ ਆ, ਅੰਗਰੇਜ਼ੀ 'ਚ ਘੋੜੇ ਨੂੰ ਮਸਟੈਂਗ ਆਂਦੇ ਆ, ਜਿਹੜੇ ਜੰਗਲੀ ਘੋੜੇ ਹੁੰਦੇ ਆ, ਤੇ ਮਸਟੈਂਗ ਗੱਡੀ ਦਾ ਨਾਂ ਇਹਨਾਂ ਤੋਂ ਪਿਆ।
ਹਾਂ ਆਹਾ, ਹਾਂਜੀ,
ਆ ਹੁਣ ਇਹਨੇ ਲੱਦ ਕੀਤੀ ਆ ਇੱਥੇ ਆ ਕੇ।
ਹਾਂ,
ਉਹ ਮੈਂ ਨਾ ਅੱਗੇ ਜਦੋਂ ਇਹਨੇ ਆਏ ਤੁਰਨਾ ਪੂਛ ਚੱਕ ਕੇ,
ਮਗਰ ਧਿਆਨ ਮਾਰਨਾ ਤਾਂ ਤੁਸੀਂ ਰੋਕ ਲੈਣਾ ਇਹਨੂੰ।
ਹਾਂ ਜਦੋਂ ਆਏ ਤੁਰਨਾ ਮੈਂ ਜਵਾਕਾਂ ਨੂੰ ਕਹਿਣਾ ਓਏ ਘੋੜਾ ਰੋਕ ਲੋ, ਓਏ ਲੱਦ ਕਰੂਗਾ, ਲੱਦ ਕਰੂਗਾ।
ਹਾਂਜੀ।
ਉਹ ਮੈਨੂੰ ਮਗਰੋਂ ਪਤਾ ਲੱਗ ਗਿਆ ਵੀ ਇਹ ਤਾਂ ਤੁਰਦਾ ਹੀ ਆਏ ਆ, ਇਹ ਤਾਂ ਹਮੇਸ਼ਾ ਹੀ ਪੂਛ ਤਾਂ ਹਾਂ ਚ ਰੱਖਦਾ। ਯਾਰ ਘੋੜਾ ਖੁੱਲ ਕੇ ਤੁਰ ਲੈਂਦਾ।
ਓ ਹੋ ਹੋ।
ਕੋਈ ਨਾ ਕੋਈ ਨਾ ਕੋਈ ਨਾ, ਇਹ ਥੋੜੀ ਜਿਹੀ ਨਾ ਬਰਾਬਰ ਵਾਲੀ ਚੀਜ਼ ਦੀ ਥੋੜੀ ਜਿਹੀ ਜਿੱਦ ਰੱਖਦਾ।
ਹਾਂ,
ਇਹਨੂੰ ਥੋੜਾ ਜਿਹਾ ਮੋਟਰਸਾਈਕਲ ਨਾਲ ਜਿੱਦ ਹੋ ਜਾਂਦੀ ਆ, ਡਰਦਾ ਨਹੀਂ।
ਹਾਂਜੀ ਹਾਂਜੀ।
ਇਹਨੂੰ ਜਿੱਦ ਹੋ ਜਾਂਦੀ ਆ, ਇਹਨੂੰ ਐ ਹੋ ਜਾਂਦਾ ਵੀ ਮੈਂ ਨਾ
ਜਿਵੇਂ ਤੁਸੀਂ ਅੱਗੇ ਕੱਢਾਂ ਮੋਟਰਸਾਈਕਲ ਇਹਨੇ ਤੇਜ਼ ਚੱਲਣਾ ਉਵੇਂ।
ਹੂੰ ਜੇ ਮੈਂ ਮੂਹਰੇ ਵੀ ਲੰਘਾ ਲਿਆ ਇਹਨੇ ਹੋਰ ਤੇਜ਼ ਹੋ ਜਾਣਾ, ਛਾਲੀ ਹੋ ਜਾਣਾ ਇਹਨੇ।
ਹਾਂਜੀ।
ਇਹਨੂੰ ਐ ਹੁੰਦਾ ਵੀ ਜਿਹੜੀ ਚੀਜ਼ ਮੇਰੇ ਬਰਾਬਰ ਤੁਰਦੀ ਆ।
ਨਹੀਂ, ਇਸ ਵਕਤ ਇਹਨੂੰ ਦਾਣਾ ਕਿਹੜੀ ਚੀਜ਼ ਦਾ ਚੱਲਦਾ ਜ਼ਿਆਦੇ?
ਹੈਂ, ਮੈਂ ਦਾਣਾ ਇਹਨੂੰ ਪਾਉਂਦੇ ਆ ਉਹੀ ਜਿਹੜਾ ਆਪਣੇ ਦੋਰਾਹੇ ਵਾਲਿਆਂ ਦਾ, ਦੋਰਾਹੇ ਵਾਲਿਆਂ ਦਾ।
ਦਾਣਾ ਕਾਹਦਾ ਪਾਉਣੇ ਗਰਮੀਆਂ 'ਚ? ਠੀਕ ਹੈ।
ਆਪਾਂ ਤਾਂ ਇੱਕ ਦਾਣਾ ਵੀ ਕਦੇ ਵੀ ਕੁਛ ਵੀ ਇਹਨੂੰ ਉਹ ਤੋਂ ਬਿਨਾਂ ਹੋਰ ਕੁਛ ਪਾਇਆ ਹੀ ਨਹੀਂ।
ਠੀਕ, ਦੋਰਾਹੇ ਵਾਲੀ ਫੀਡ ਚੱਲਦੀ।
ਇੱਕ ਜਗਮੀਤ ਹੋਰ ਗੱਲ ਆ, ਇਹਦੇ ਤੋਂ ਚੌਦਾਂ ਘੋੜੀਆਂ ਗੱਭਣ ਹੋ ਗਈਆਂ
ਠੀਕ ਹੈ ਜੀ।
ਤੇ ਚੌਦਾਂ ਚੋਂ ਤਿੰਨ ਕੁ ਘੋੜੀਆਂ ਜਿਹੜੀਆਂ ਹਜੇ ਚੈੱਕ ਨਹੀਂ ਹੋਈਆਂ
ਠੀਕ ਹੈ ਜੀ।
ਤੇ ਬਾਕੀ ਸਾਰੀਆਂ ਚੈੱਕ ਪਾਸ ਹੀ ਆ।
ਠੀਕ ਹੈ ਜੀ।
ਇੱਕ ਘੋੜੀ ਤਾਂ ਦੋ ਸਾਲ ਕਿਸੇ ਵੀ ਘੋੜੇ ਤੋਂ ਨਹੀਂ ਰਹੀ, ਢੁੱਡੀ ਕਿਆਂ ਵਾਲੇ ਬਾਈ ਦੀ, ਡਾਕਟਰ ਨੇ ਵੀਡੀਓ ਵੀ ਪਾਈ ਆ, ਉਹ ਇਹਦੇ ਤੋਂ ਚੈੱਕ ਪਾਸ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਸਾਰੇ ਕੁਆਲਟੀਆਂ ਦੇ ਵਿੱਚ ਆਪਾਂ ਨੂੰ ਥੋੜਾ ਬੱਚਿਆਂ ਦਾ ਵੀ ਹੁੰਦਾ ਵੀ ਬੰਦੇ ਦੇ ਯਾਰ ਗੇੜੇ ਨਾ ਲੱਗਣ, ਫੀਸ ਤਾਂ ਲੈਣੀ ਨਹੀਂ ਹੁੰਦੀ ਆਪਾਂ ਵੀ, ਆਪਾਂ ਨੂੰ ਤਾਂ ਐ ਹੁੰਦਾ ਵੀ ਯਾਰ ਬੰਦੇ ਦੇ ਜਿਹੜੇ ਗੱਡੀ ਵਾਲੇ ਗੇੜੇ ਆ ਉਹ ਵੀ ਨਾ ਲੱਗਣ ਯਾਰ, ਅਗਲਾ ਇਹਨੂੰ ਦਸ ਹਜ਼ਾਰ ਗੱਡੀਆਂ ਦਾ ਹੀ ਪੈ ਗਿਆ, ਫੇਰ ਬਾਈ ਆਪਣੀ ਫੀਸ ਵੀ ਵਿੱਚੇ ਹੀ ਚਲੀ ਗਈ ਹਨਾ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਨੂੰ ਤਾਂ ਐ ਹੁੰਦਾ ਵੀ ਇੱਕ ਗੱਡੀ ਦੇ ਗੇੜੇ 'ਚ ਅਗਲੇ ਦੀ ਘੋੜੀ ਗੱਭਣ ਰਹਿ ਜੇ। ਤੇ ਇੱਕ ਇੱਕ ਆ ਜਿਹੜੀ ਪੰਦਰਾਂ ਚੋਂ ਉਹ ਦੁਬਾਰਾ ਨਹੀਂ ਆਪਣੇ ਕੋਲੇ ਆਉਂਦੀ, ਉਹ ਉਹ ਬਾਈ ਦੇ ਪਿੰਡ ਹੀ ਹੈਗਾ ਘੋੜਾ ਇੰਦਰਜੀਤ ਦੇ, ਤੇ ਉਹ ਉਹਨਾਂ ਨੂੰ ਕਹਿਤਾ ਵੀ ਉੱਥੋਂ ਕਰਾ ਲਓ, ਉਹਨਾਂ ਦੇ ਪਿੰਡ ਬਹੁਤ ਚੰਗੇ ਘੋੜੇ ਹੈਗੇ ਆ, ਇਹਦੇ ਨਾਲੋਂ ਚੰਗੇ ਆ।
ਠੀਕ ਹੈ ਜੀ। ਹੁਣ ਹਾਂਜੀ ਹਾਂਜੀ। ਠੀਕ ਹੈ।
ਨਾ ਮੇਰਾ ਬੱਚਾ, ਮੇਰਾ ਬੱਚਾ ਆ ਜਾ। ਇਹ ਥੋੜਾ ਜਿਹਾ ਨਾ ਬਾਣ ਚ ਭਾਲਦਾ ਇਲਤ,
ਬਾਣ 'ਚ ਵੀ ਖੁੱਲਾ ਛੱਡੋ ਮੈਨੂੰ।
ਇਹਨੂੰ ਆਦਤ ਆ ਥੋੜੀ ਜਿਹੀ, ਸ਼ੌਂਕ ਆ ਇਹਨੂੰ ਬਾਣ ਚ ਗੇੜਾ ਦੇਣ ਦਾ। ਅੱਜ ਲੋਕਾਂ ਨੂੰ ਮਿਊਜ਼ਿਕ ਥੋੜਾ ਜਿਹਾ ਬੁਲਟ ਦਾ ਵੀ ਨਾਲ ਸੁਣਦਾ ਹੋਊਗਾ, ਦੁੱਗ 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 ਦੁੱਗ।
ਇਹ ਵੀਡੀਓ ਤਾਂ ਬਣੀ ਤੋਂ ਹੀ ਪਤਾ ਲੱਗੂ ਸੱਜਣੋ ਕਿਹੋ ਜੀ ਬਣੀ ਆ। ਤੁਹਾਨੂੰ ਸਾਡੇ ਖੇਤ ਵਾਲਾ ਸਾਰਾ ਰਾਹ ਦਿਖਾਤਾ, ਇਹ ਨਹੀਂ ਪਤਾ ਉੱਚੀ ਨੀਵੀਂ ਬਣ ਗਈ ਆ। ਇਹ ਕੈਮਰੇ ਦੀ ਖਾਸੀਅਤ ਆ, ਇਹਦਾ ਬਾਹਲਾ ਫਰੇਮ ਜਿਹਾ ਸੈੱਟ ਨਹੀਂ ਕਰਨਾ ਪੈਂਦਾ। ਅੱਜ ਇਹਦੀਆਂ ਦੌੜਾਂ ਲਵਾਵਾਂਗੇ। ਅੱਗੇ ਮੈਂ ਇਹਨੂੰ ਚਾਲ ਤੋਰਦਾ ਹੁੰਨਾ, ਅੱਜ ਅਸਲ ਦੇ ਵਿੱਚ ਇਹਨੂੰ ਵੱਡੀ ਚਾਲ ਜਿਹੜੀ ਆਪਾਂ ਕਹਿ ਸਕਦੇ ਵੀ ਕਿੱਲਾ ਪੱਟ ਚਾਲ ਜਾਂ ਸਪਾਟਾ, ਉਹ ਦੌੜ ਦੇ ਅੱਜ ਘੋੜੇ ਦੀ ਰਿਹਰਸਲ ਕਰਾਵਾਂਗੇ। ਇਹਨੂੰ ਸਾਰੀਆਂ ਚਾਲਾਂ ਤਕਰੀਬਨ ਤਕਰੀਬਨ ਅਸੀਂ ਸਿਖਾਉਂਦੇ ਰਹਿੰਦੇ ਹਾਂ ਸਾਰੀਆਂ ਚਾਲਾਂ। ਅੱਜ ਵੱਡੀ ਚਾਲ ਦਾ ਅੱਜ ਪ੍ਰੀਖਣ ਹੋਣਾ ਇਹਦਾ, ਵੱਡੀ ਚਾਲ ਦਾ। ਵੱਡੀ ਚਾਲ ਤੇ ਘੋੜਾ ਤੋਰਾਂਗੇ। ਵਾਹਣ ਚ ਲੱਗ ਗਿਆ ਕੰਪਿਊਟਰ ਕਰਾਹਾ ਆਪਣੇ ਚ। ਜਦੋਂ ਕੰਪਿਊਟਰ ਕਰਾਹਾ ਲੱਗ ਗਿਆ ਵਾਹਣ ਚ, ਚਾਰ ਸਾਢੇ ਚਾਰ ਕਿੱਲੇ ਲੰਮਾ ਵਾਹਣ ਹੈਗਾ ਆਪਣਾ, ਤੇ ਚਾਰ ਸਾਢੇ ਚਾਰਾਂ ਕਿੱਲਿਆਂ ਚ ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਜਿਹੜੀ ਵੱਡੀ ਚਾਲ ਹੁੰਦੀ ਆ ਸੱਤ ਕੁ ਕਿੱਲਿਆਂ ਦੀ ਹੁੰਦੀ ਆ ਮੇਰੇ ਹਿਸਾਬ ਨਾਲ, ਜਿੰਨੇ ਛੇ ਸੱਤ ਕਿੱਲੇ ਹੁੰਦੇ ਆ। ਅੱਜ ਆਪਾਂ ਚਾਰ ਕੁ ਕਿੱਲੇ ਆਪਣੇ ਕੋਲ ਹੈਗੇ ਆ ਵੱਡੀ ਚਾਲ। ਦੇਖਦੇ ਆ ਜੇ ਰਾਹ 'ਚ ਖਾਲ ਖੂਲ ਆਉਂਦਾ ਹੋਇਆ, ਸੱਟ ਵੱਜਣ ਦਾ ਚਾਂਸ ਹੋਇਆ, ਫਿਰ ਆਪਾਂ ਰਹਿਣ ਦਿਆਂਗੇ। ਹਾਂ, ਵੱਟ ਬੁੱਟ ਦਾ ਤਾਂ ਸਰ ਜਾਂਦਾ ਦਾ, ਖਾਲ 'ਚ ਕਈ ਵਾਰੀ ਜਾਨਵਰ ਅੜਕ ਜਾਂਦਾ। ਲੈ ਵੀ ਰੌਣਕਾਂ ਲੈ ਹੈਂ ਜਗਮੀਤ,
ਸੂਆ ਕਿੱਥੋਂ ਦੀ ਟਪਾਉਣਾ ਅੱਛਾ? ਸੂਆ ਸੂਆ ਕਿੱਥੋਂ ਦੀ ਟਪਾਉਣਾ?
ਸੂਆ ਆਇਆ ਨਹੀਂ ਹਜੇ।
ਹਾਂਜੀ। ਨਹੀਂ ਨਹੀਂ, ਇੱਥੋਂ ਦੀ ਕਿ ਉੱਤੋਂ ਦੀ ਘੁਮਾ ਕੇ ਲਿਆਉਣਾ ਪਰਲੇ ਪਾਸੇ?
ਹਾਂ ਹਾਂ, ਉੱਤੋਂ ਦੀ ਘੁਮਾ ਕੇ ਲਿਆਉਣਾ ਪਊਗਾ, ਨਹੀਂ ਫਿਰ ਇੱਧਰ ਦੀ ਤਾਂ ਯਾਰ ਲੰਘਦਾ ਸੱਟ ਖਾ ਜੂ।
ਸੱਟ ਖਾ ਜੂਗਾ।
ਉੱਤੋਂ ਦੀ ਲਿਆ ਤਾਂ ਭੋਰਾ ਗਰਮੈਸ਼ ਹੀ ਫੜੂ।
ਉਧਰੋਂ ਮੈਂ, ਤੁਸੀਂ ਇੱਧਰ ਹੋ ਜਾ, ਮੈਂ ਚੱਕ ਦੂੰ ਸਪੱਟੇ ਤੇ।
ਨਹੀਂ ਨਹੀਂ, ਹੋ ਸੇ ਜਾ ਲਿਆ ਵੀ ਸੱਜਣੋਂ ਹੋ ਗਿਆ ਜਗਮੀਤ ਚ ਵੀ ਹਜੇ ਮਾੜੀ ਮੋਟੀ ਹੋ ਸਕਦਾ ਬਾਜ ਆਉਂਦੀ ਹੋਵੇ। ਆਹ ਬਾਣ ਚ ਆਪਣੇ ਲੱਗ ਗਿਆ। ਅਸਲ 'ਚ ਢਾਈ ਕਿੱਲਿਆਂ 'ਚ ਕੰਪਿਊਟਰ ਕਰਾਹਾ ਮੈਂ ਸਾਢੇ ਚੌਂ 'ਚ ਕਰਦਾ ਸੀ, ਪਰ ਆਪਾਂ ਖੂੰਜੇ ਤੋਂ ਖੂੰਜੇ ਦੇਖਾਂਗੇ ਛੱਡ ਕੇ ਅੱਜ। ਉਹ ਖੂੰਜੇ ਤੋਂ ਖੂੰਜੇ ਨੂੰ ਛੱਡਾਂਗੇ ਵੀ ਦੇਣੇ ਆ ਕਿਵੇਂ ਦਿੰਦਾ ਚਾਲ ਆਪਾਂ ਨੂੰ ਅੱਜ, ਇਹ ਕਿਹੋ ਜੀ ਚਾਲ ਦਿੰਦਾ ਦੇਖਦੇ ਆ ਘੋੜਾ। ਅੱਛਾ, ਪੈਲੀ ਬਾਹੀ ਨਹੀਂ ਘੋੜੇ ਦੇ ਮਾਰਿਆਂ ਨੇ, ਵਾਹੁਣ ਨਹੀਂ ਲੱਗੇ।
ਬਾਹਣੂ ਹੀ ਨਹੀਂ।
ਇਹ ਹਜੇ ਨਹੀਂ ਵਾਹੁਣੀ ਪੈਲੀ, ਇਹ ਨਾ ਦੁਬਾਰਾ ਲੈਵਲ ਚੈੱਕ ਕਰਨਾ ਇਹਦਾ।
ਹਾਂ
ਤੇ ਉਹਦੇ ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਸਹੀ ਨਹੀਂ ਲੱਗਿਆ ਤੇਰਾ ਕੰਪਿਊਟਰ ਕਰਾਹਾ।
ਅੱਛਾ ਬਾਈ, ਤੈਨੂੰ ਕਿਵੇਂ ਪਤਾ ਲੱਗ ਗਿਆ?
ਇਧਰੋਂ ਮਿੱਟੀ ਖਿੱਚੀ ਆ ਇਹਨਾਂ ਨੇ, ਇਧਰੋਂ ਮਿੱਟੀ ਖਿੱਚੀ ਗਿਆ ਘੰਟਾ।
ਹਾਂ
ਮੈਂ ਕਿਹਾ ਇੰਨੀ ਮਿੱਟੀ ਇੱਧਰ ਜਾਂਦ ਕੋਈ ਨਹੀਂ, ਹਰ ਸਾਲ ਲੱਗਦਾ ਕੰਪਿਊਟਰ ਕਰਾਹਾ।
ਹੂੰ
ਉਹ ਉੱਥੋਂ ਮਿੱਟੀ ਖਿੱਚੀ ਆ, ਉੱਥੇ ਹੁਣ ਚੋਲ 'ਚ ਖੜ ਗਿਆ ਪਾਣੀ ਖੂੰਜੇ 'ਚ।
ਹਾਂ
ਮੈਂ ਕਿਹਾ ਵੀ ਹਰ ਸਾਲ ਕੰਪਿਊਟਰ ਕਰਾਹਾ ਲੱਗਦਾ।
ਵੀ ਇੰਨੀ ਮਿੱਟੀ ਨਹੀਂ ਜਾਂਦੀ, ਚੱਲ ਦੋ ਚਾਰ ਕਰਾ ਮੰਨੀ ਗੱਲ।
ਹਾਂ, ਇਹਦਾ ਡਰਾਈਵਰ ਨਹੀਂ ਮੰਨਿਆ, ਮੈਨੂੰ ਕਹਿੰਦਾ ਮੈਨੂੰ ਨੀਵੇਂ ਥਾਂ ਬਹਾਲੀ। ਮੈਂ ਕਿਹਾ ਵੀ ਤੈਨੂੰ ਨੀਵੇਂ ਥਾਂ ਹੀ ਬਾਹੂੰ, ਉਹ ਨੀਵਾਂ ਹੀ ਹੋ ਜਾਣਾ ਥਾਂ। ਹੁਣ ਮੈਂ ਤਾਂ ਇਹਨੂੰ ਆਖਿਆ ਸੀ, ਉਹ ਕਹਿੰਦਾ ਮੈਂ ਲੈਵਲ ਕੱਢੂ ਦੁਬਾਰਾ, ਐ ਚ ਹਜੇ ਲਾਉਣ ਵਾਲਾ।
ਹਾਂ ਬਸ ਠੀਕ,
ਮੈਂ ਕਿਹਾ ਫਿਰ ਉਦੋਂ ਹੀ ਮਗਰੋਂ ਹੀ ਵਾਹਾਂਗੇ ਤੇ ਆਹ ਪਨੀਰੀ ਬੀਜ ਦੇ।
ਬਸ ਸਹੀ ਹੈ, ਸਹੀ, ਬਸ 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 ਆ ਪਨੀਰੀ ਬੀਜ ਦਿੰਦੇ, ਬਸ ਠੀਕ ਹੈ, ਇਹਦੀਆਂ ਵੱਟਾਂ ਪਾ ਦਈਏ। ਪ੍ਰੀਤ ਉਹ ਆਉਂਦਾ ਘੋੜਾ ਬਾਈ।
ਕਹਿਣ ਤੋਂ ਬੰਦ ਕਰ ਲੈ।
ਜਾ ਆਟੋਮੈਟਿਕ ਹੀ ਰੋਗੇ, ਆਪਦੀ ਆਪੇ ਕਰ ਜਾ।
ਹਾਂ ਵੀ ਕੰਟਰੋਲ ਕੰਟਰੋਲ ਫੁੱਲ ਆ ਘੋੜੇ ਦੇ। ਮਾੜਾ ਜਿਹਾ ਇੱਕ ਇੱਕ ਗੇੜਾ ਦੇ ਕੇ ਦਿਖਾ ਦੇ ਫਿਰ, ਇੱਕ ਗੇੜਾ ਦੇ ਕੇ ਦਿਖਾ ਦਈਏ।
ਲਓ
ਓ ਸ਼ਾਬਾਸ਼।
ਇਹ ਦੜਕੀ ਜੇ ਭੱਜਦਾ ਹਨਾ।
ਹਾਂ ਨਹੀਂ, ਥੋੜਾ ਜਿਹਾ ਜਗਮੀਤ ਝਿਜਕਦਾ, ਜਗਮੀਤ ਨੂੰ ਐਵੇਂ ਮਹਿਸੂਸ ਹੁੰਦਾ ਵੀ ਘੋੜਾ ਬਈ ਕਿਤੇ ਲੈ ਕੇ ਭੱਜ ਨਾ ਜਾਵੇ ਉਹਨੂੰ। ਹੈਂ
ਇਹ ਤਾਂ ਖੁਸ਼ ਆ ਇੰਨੇ ਕਿਤੇ।
ਇਹ ਤਾਂ ਇਹ ਤਾਂ ਖੁਸ਼ ਆ ਘੋੜਾ, ਤਾਂ ਘੋੜਾ ਖੁੱਲ੍ਹ ਕੇ ਭੱਜਣਾ ਚਾਹੁੰਦਾ। ਉਹਦੇ ਬਸ ਥਾਪੀ ਦੇ ਦੇ, ਰੁਕ ਜੂਗਾ।
ਲੈ ਐ ਰੁਕ ਜਾਂਦਾ।
ਕਾਠੀ ਘੁੰਮ ਗਈ ਕਿ ਤੇਰੀ ਕਾਠੀ ਕਦੋਂ ਘੁੰਮ ਗਈ? ਇੱਧਰਲੇ ਪਾਸੇ ਨੂੰ ਪੈਰ ਨੱਪ। ਬਸ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਕਾਠੀ ਘੁੰਮ ਗਈ ਪੁੱਤ, ਹੋਰ ਕੁਛ ਨਹੀਂ, ਉੱਤਰ ਜਾ।
ਆ ਜ਼ਿੰਦਗੀ 'ਚ ਪਹਿਲੀ ਵਾਰੀ ਪਾਏ ਸੀ ਮੈਂ ਪੈੜ, ਜ਼ਿੰਦਗੀ 'ਚ ਪਹਿਲੀ ਵਾਰੀ ਪਾਏ ਸੀ।
ਹਾਂ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜੀ ਜਿਹੀ ਕਸੀ ਘੱਟ ਗਈ।
ਨਹੀਂ ਮੈਂ ਪੈਰ ਪਾ ਕੇ ਬੈਠਾ ਨਹੀਂ ਕਦੇ,
ਹੈਂ
ਥੋੜੀ ਕਸਣ ਵਾਲੀ ਆ, ਆ ਫੜ।
ਪੈਰ ਟੱਪ ਗਿਆ ਸੀ ਮੇਰਾ ਬਾਈ ਜੀ।
ਉਹ ਨਹੀਂ, ਥੋੜੀ ਕਾਠ ਕੋਈ ਕਸ
ਹਾਂ
ਨਹੀਂ ਮੈਂ ਕਦੇ ਪਾਏ ਨਹੀਂ ਵੈਸੇ, ਇਹ
ਕਾਠੂ ਲੈ।
ਪੁੱਤ, ਆ ਤਾਂ ਨਾ ਇੱਕ ਤਾਂ ਟੁੱਟ ਗਈ ਆ।
ਪਹਿਲੀ ਵਾਰੀ ਪਾਏ ਮੈਂ ਪੈਰ ਪਾ ਕੇ।
ਇਹ ਇਹ ਦੂਜੀ ਪੱਟ ਨਾ ਦੇਈ ਬਾਈ, ਮੈਂ ਜਾਣ ਕੇ ਨਹੀਂ ਕਸੀ ਗਈ, ਉਹ ਪੱਟ ਲਿਖ ਉਹ ਤੋਂ ਪਾਉਂਦੇ ਤੋਂ ਪੱਟੀ ਗਈ। ਮੈਂ ਕਿਹਾ ਦੂਜੀ ਵੀ ਪੱਟੀ ਗਈ, ਫੇਰ ਕੀ ਕਰਾਂਗੇ?
ਓਕੇ।
ਇਹ ਹੁਣ ਲਵਾਉਣੀਆਂ ਪੈਣੀਆਂ ਪੱਧਰੀਆਂ। ਲੈ ਪ੍ਰੀਤ, ਹੈ ਲਾ ਕੇ ਭਜਾਵੇਂਗਾ? ਚੱਲ ਮੈਨੂੰ ਫਰੇਮ ਸੈੱਟ ਕਰ ਲੈਣ ਤੇ ਸਾਰੀ ਵੀਡੀਓ 'ਚ ਫਰੇਮ ਨਹੀਂ ਸੈੱਟ ਆਇਆ। ਇੱਕੋ ਹੀ ਮਿੰਟ। ਏ ਤੂੰ।
ਕੱਟ ਲੈ।